ਹਾਂਜੀ ਦੋਸਤੋ, BaBa property channel ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਦੀ ਕੋਠੀ ਜਿਹੜੀ ਆ, ਬਹੁਤ ਹੀ ਸ਼ਾਨਦਾਰ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। 5 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਆ। 22 ਫੁੱਟ ਚੌੜੀ ਜਿਹੜੀ ਆ ਇਹ ਗਲੀ ਹੈਗੀ ਆ। ਸੋ ਏਰੀਆ ਹੈਗਾ ਜੀ ਫਿਰੋਜ਼ਪੁਰ ਰੋਡ, duneke, ਵਾਰਡ ਨੰਬਰ 44 ਦੇ ਵਿੱਚ ਤੁਹਾਨੂੰ ਕੋਠੀ ਮਿਲੂਗੀ ਦੇਖਣ ਨੂੰ। ਸੋ 22 ਫੁੱਟ ਚੌੜੀ ਗਲੀ ਆ ਤੇ ਗਲੀ ਯਾਨੀ ਕਿ ਇਸ ਘਰ ਤੇ ਆ ਕੇ ਖਤਮ ਹੋ ਜਾਂਦੀ ਹੈ। ਸੋ ਕੋਠੀ ਬਹੁਤ ਹੀ ਸ਼ਾਨਦਾਰ ਬਣੀ ਹੋਈ ਹੈ। ਰੇਟ ਵੀ ਜਿਹੜਾ ਬਹੁਤ ਹੀ ਵਧੀਆ ਹੈਗਾ। ਬਜਟ ਵਾਲੇ, ਜਿਹਨੇ ਵੀਰਾਂ ਦਾ ਬਜਟ ਘੱਟ ਹੈਗਾ, ਉਹਨਾਂ ਵਾਸਤੇ ਬਹੁਤ ਹੀ ਸ਼ਾਨਦਾਰ ਇਹ ਕੋਠੀ ਹੈ। ਤੇ ਕੋਠੀ ਅੱਗੇ ਵਿਹੜਾ ਵੀ ਕਾਫੀ ਬਣਿਆ ਹੋਇਆ, ਬਾਹਰ ਦੀ ਪੌੜੀਆਂ ਦਿੱਤੀਆਂ ਹੋਈਆਂ ਔਰ ਪੌੜੀਆਂ ਦੇ ਵਿੱਚ ਵੀ ਜਿਹੜਾ ਪੱਥਰ ਆ ਉਹ ਲੱਗਿਆ ਹੋਇਆ ਤੇ ਬਹੁਤ ਹੀ ਸੋਹਣੇ ਸਟੈਪ ਦੇ ਨਾਲ ਜਿਹੜੀਆਂ ਪੌੜੀਆਂ ਉਹ ਬਣੀਆਂ ਹੋਈਆਂ। ਸੋ ਅੱਗੇ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਹੈਗਾ ਔਰ ਆਪਾਂ ਨੂੰ ਪਤਾ ਹੀ ਹੈ ਕਿ ਘਰਾਂ ਦੇ ਅੱਗੇ ਅੱਜ ਕੱਲ੍ਹ ਵਿਹੜਾ ਜਿਹੜਾ ਉਹ ਨਹੀਂ ਮਿਲਦਾ। ਸੋ ਕੋਠੀ ਦੇ ਕੰਮ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣਾ ਇਸ ਕੋਠੀ ਦਾ ਜਿਹੜਾ ਕੰਮ ਹੋਇਆ ਵੀ ਆ। ਟਾਇਲਸ ਮਤਲਬ ਸਾਰੀ ਕੋਠੀ ਦੇ ਵਿੱਚ ਲੱਗੀ ਹੋਈ ਹੈ, ਕੰਧਾਂ ਦੇ ਤੁਸੀਂ ਦੇਖ ਸਕਦੇ ਹੋ। ਸੋ ਡੋਰ ਦੀ ਗੱਲ ਕਰੀਏ ਜਾਂ ਡਾਊਨ ਸੀਲਿੰਗ ਦੀ ਗੱਲ ਕਰੀਏ ਤਾਂ ਬਹੁਤ ਹੀ ਵਧੀਆ ਜਿਹੜਾ ਇਸ ਕੋਠੀ ਦਾ ਕੰਮ ਹੋਇਆ ਵੀ ਆ। ਲੌਬੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਡਾਊਨ ਸੀਲਿੰਗ ਹੋਈ ਵੀ ਹੈ। ਸੋ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ 23 ਲੱਖ ਰੁਪਈਆ ਸਿਰਫ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਇਸ ਬਜਟ ਦੇ ਵਿੱਚ ਇੰਨੀ ਵਧੀਆ ਕੋਠੀ ਜਿਹੜੀ ਹੈ ਤੁਹਾਨੂੰ ਨਹੀਂ ਦੇਖਣ ਨੂੰ ਮਿਲੂਗੀ। 5 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਰਸੋਈ ਤੁਸੀਂ ਦੇਖ ਸਕਦੇ ਹੋ, ਕਬਰਡ ਜਿਹੜਾ ਰਸੋਈ ਦੇ ਵਿੱਚ ਉਹ ਬਣਿਆ ਹੋਇਆ ਔਰ ਬਿਲਕੁਲ ਫਰੈਸ਼ ਕੋਠੀ ਹੈ। ਨਵੀਂ ਕੋਠੀ ਜਿਹੜੀ ਆ ਉਹ ਬਣੀ ਹੋਈ ਆ। ਕਬਰਡ ਕਿਚਨ ਦੇ ਵਿੱਚ ਜਿਹੜਾ ਉਹ ਵੀ ਬਣਿਆ ਹੋਇਆ। ਸੋ ਦੋ ਬੈੱਡਰੂਮ ਇਹਦੇ ਵਿੱਚ ਹੈਗੇ ਆ ਤੇ ਫਸਟ ਬੈੱਡਰੂਮ ਆਪਾਂ ਦੇਖਦੇ ਆ। ਸੋ ਡੋਰ ਵਿੰਡੋ ਦੀ ਗੱਲ ਕਰੀਏ, ਉਹ ਵੀ ਬਹੁਤ ਹੀ ਸ਼ਾਨਦਾਰ ਆ। ਰੰਗ ਰੋਗਨ ਦਾ ਕੰਮ ਹੋਇਆ ਵੀ ਆ। ਟਾਇਲਸ ਤੁਸੀਂ ਦੇਖ ਸਕਦੇ ਹੋ, 2x4 ਦੀ ਜਿਹੜੀ ਆ ਟਾਇਲ ਲੱਗੀ ਹੋਈ ਹੈ। ਪਿੱਛੇ ਬੈੱਡਰੂਮ ਦੇ ਪਿੱਛੇ ਜਿਹੜਾ ਇਹ ਸਟੋਰ ਦਿੱਤਾ ਹੋਇਆ। ਸੋ ਜੋੜੀਆਂ ਵੀ ਬਹੁਤ ਸੋਹਣੀਆਂ ਜਿਹੜੀਆਂ ਇਸ ਕੋਠੀ ਨੂੰ ਲੱਗੀਆਂ ਹੋਈਆਂ। ਬਹੁਤ ਹੀ ਸੋਹਣਾ ਜਿਹੜਾ ਇਸ ਕੋਠੀ ਦਾ ਕੰਮ ਆ ਉਹ ਹੋਇਆ ਵੀ ਹੈ। ਸੋ ਏਰੀਆ ਹੈਗਾ ਜੀ ਫਿਰੋਜ਼ਪੁਰ ਰੋਡ, duneke, 44 ਨੰਬਰ ਵਾਰਡ ਦੇ ਵਿੱਚ ਇਹ ਕੋਠੀ ਹੈਗੀ ਹੈ। ਸੋ ਆਪਾਂ ਇਸ ਵੇਲੇ ਦੂਸਰੇ ਬੈੱਡਰੂਮ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਔਰ ਕਾਫੀ ਖੁੱਲ੍ਹੇ ਡੁੱਲੇ ਜਿਹੜੇ ਆ ਬੈੱਡਰੂਮ ਆ। ਬੈੱਡਰੂਮਾਂ ਦੇ ਵਿੱਚ ਜਿਹੜਾ ਪੀਓਪੀ ਹੋਈ ਵੀ ਆ, ਰਸੋਈ ਦੇ ਵਿੱਚ ਡਾਊਨ ਸੀਲਿੰਗ ਹੋਈ ਵੀ ਆ, ਆਪਣੇ ਲੌਬੀ ਦੇ ਵਿੱਚ ਡਾਊਨ ਸੀਲਿੰਗ ਹੋਈ ਵੀ ਆ, ਰਸੋਈ ਦੇ ਵਿੱਚ ਕਬਰਡ ਜਿਹੜਾ ਉਹ ਬਣਿਆ ਹੋਇਆ ਔਰ ਵਾਸ਼ਰੂਮ ਜਿਹੜਾ ਅਟੈਚ ਹੈਗਾ, ਤੁਸੀਂ ਦੇਖ ਸਕਦੇ ਹੋ। ਸੋ ਕਾਫੀ ਖੂਬਸੂਰਤ ਜਿਹੜਾ ਵਾਸ਼ਰੂਮ ਵੀ ਬਣਿਆ ਹੋਇਆ ਔਰ ਕਾਫੀ ਜਿਹੜਾ ਖੁੱਲ੍ਹਾ ਡੁੱਲਾ ਹੈਗਾ। ਸੋ ਵੈਂਟੀਲੇਸ਼ਨ ਵੀ ਬਹੁਤ ਵਧੀਆ ਦਿੱਤਾ ਹੋਇਆ ਇਸ ਕੋਠੀ ਦੇ ਵਿੱਚ। ਦੂਸਰੇ ਬੈੱਡਰੂਮ ਦੇ ਵਿੱਚ ਜਿਹੜੀ ਆ ਡਾਊਨ ਸੀਲਿੰਗ ਆ ਤੁਸੀਂ ਦੇਖ ਸਕਦੇ ਹੋ, ਉਹ ਹੋਈ ਵੀ ਆ। ਇੱਕ ਬੈੱਡਰੂਮ ਦੇ ਵਿੱਚ ਪੀਓਪੀ ਜਿਹੜੀ ਆ ਹੋਈ ਵੀ ਆ। ਡਰਾਇੰਗ ਰੂਮ ਇਸ ਕੋਠੀ ਦੇ ਵਿੱਚ ਹੈ ਨਹੀਂ, ਕਿਉਂਕਿ ਲੌਬੀ ਪਲੱਸ ਜਿਹੜਾ।